ਚਾਹ ਨੂੰ ਬੰਦ ਕਰਾਉਣ ਪਿੱਛੇ ਹਰ ਡਾਕਟਰ ਦਾ ਲੌਜੀਕ ਇਹ ਹੁੰਦਾ ਹੈ, ਹਰ ਵੈਦ ਦਾ ਲੌਜੀਕ ਇਹ ਹੁੰਦਾ, ਕੋਈ ਜਦੋਂ ਤੁਸੀਂ ਉਹ ਚਾਹ ਪੀਂਦੇ ਹੋ ਜਿਹੜੀ ਘਰ 'ਚ ਆਪਾਂ ਪੀਂਦੇ ਆ, ਦੁੱਧ ਵਾਲੀ ਚਾਹ ਤੇ ਖੰਡ ਵਾਲੀ ਚਾਹ, ਉਹਦਾ ਸਭ ਤੋਂ ਕਾਲੀ ਪੱਤੀ ਵਾਲੀ ਚਾਹ, ਉਹਦਾ ਸਭ ਤੋਂ ਪਹਿਲਾ ਸਾਈਡ ਇਫੈਕਟ ਇਹੀ ਹੁੰਦਾ ਹੈ ਕਿ ਉਹ ਹੱਡੀਆਂ ਨੂੰ ਖੋਰਦੀ ਹੈ।
ਦੁੱਧ ਵਾਲੀ ਚਾਹ, ਚਾਹ ਜੀ?
ਯੈਸ, ਉਹ ਹੱਡੀਆਂ ਨੂੰ ਖੋਰ ਦਿੰਦੀ ਹੈ, ਕਿਡਨੀ ਦੇ ਨੂੰ ਇੰਨਾ ਓਵਰਲੋਡਡ ਕਰ ਦਿੰਦੀ ਹੈ ਆਪਣੇ ਗੰਦ ਨਾਲ ਕਿ ਉਹ ਕਿਡਨੀ ਜਿਹੜੀ ਹੈਗੀ ਆ, ਉਹਦੀ ਲਾਈਫ ਘਟ ਜਾਂਦੀ ਹੈ। ਜਿਹੜੇ ਲੋਕ ਉਹ ਚਾਹ ਪੀਂਦੇ ਨੇ, ਉਹਨਾਂ ਦਾ ਆਇਰਨ ਲੋ ਹੁੰਦਾ ਹੈ। ਹਾਂ, ਆਇਰਨ ਨੂੰ ਲੋ ਕਰਦੀ ਹੈ ਚਾਹ, ਜਿਹੜੀ ਆਪਾਂ ਬਲੈਕ ਟੀ ਜਿਹਨੂੰ ਆਪਾਂ ਕਹਿੰਦੇ। ਬਲੈਕ ਟੀ, ਵੈਸੇ ਬਲੈਕ ਟੀ ਵਰਦਾਨ ਹੈ ਜਿਨ੍ਹਾਂ ਦਾ ਬੀਪੀ ਲੋ ਹੁੰਦਾ ਹੈ, ਜਿਨ੍ਹਾਂ ਨੂੰ ਸਰਵਾਈਕਲ ਹੈ, ਬਟ ਉਹਨਾਂ ਲਈ ਬਲੈਕ ਟੀ ਉਦੋਂ ਜ਼ਹਿਰ ਬਣ ਜਾਂਦੀ ਜਦੋਂ ਉਹ 'ਚ ਚੀਨੀ ਤੇ ਦੁੱਧ ਪੈ ਜਾਂਦਾ ਹੈ।
ਠੀਕ ਹੈ।
ਠੀਕ ਹੈ, ਤਾਂ ਉਹ ਸਾਡੀਆਂ ਵੈਸੇ ਹੱਡੀਆਂ ਨੂੰ ਖੋਰਦੀ ਹੈ, ਵਿਟਾਮਿਨ ਡੀ ਨੂੰ ਨਿਲ ਕਰ ਦਿੰਦੀ ਹੈ ਬਾਡੀ ਚੋਂ, ਆਇਰਨ ਨੂੰ ਬਿਲਕੁਲ ਥੱਲੇ ਲੈ ਆਉਂਦੀ ਹੈ, ਜਿਹਦੇ ਨਾਲ ਹੀਮੋਗਲੋਬਿਨ ਥੱਲੇ ਸਾਡਾ ਨੀਚੇ ਆਉਂਦਾ ਹੈ। ਅੱਜ ਦੀਆਂ ਜਿੰਨੀਆਂ ਵੀ ਬੱਚੀਆਂ ਨੇ, ਧਿਆਨ ਦਿਓ ਤੁਸੀਂ ਵੀ, ਆਪਣੀ ਆਪਣੀ ਬੱਚੀ ਦਾ ਹੀਮੋਗਲੋਬਿਨ ਚੈੱਕ ਕਰਵਾਓ, ਦਸ ਤੋਂ ਥੱਲੇ ਹੋਏਗਾ। ਮੋਸਟ ਆਫ ਦਾ ਜਿਹੜੀਆਂ ਗਰਲਸ ਨੇ ਅੱਜ ਦੀਆਂ, ਉਹ ਦਸ ਗ੍ਰਾਮ ਤੋਂ ਥੱਲੜੇ ਨੀਚੇ ਦੇ ਹੀਮੋਗਲੋਬਿਨ ਨਾਲ ਜ਼ਿੰਦਗੀ ਜਿਉ ਰਹੀਆਂ ਨੇ, ਜਿਨ੍ਹਾਂ ਨੇ ਅੱਗੇ ਜਾ ਕੇ ਮਾਂ ਬਣਨਾ ਹੈ। ਇਹੀ ਕਾਰਨ ਹੈ ਕਿ ਉਹਨਾਂ ਦੇ ਅੰਦਰ ਇਰੈਗੂਲਰ ਪੀਰੀਅਡ ਦੀ ਸਮੱਸਿਆ, P C O S, P C O D ਦੀ ਸਮੱਸਿਆ ਹੁੰਦੀ ਹੈ।